ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਪਹੁੰਚ ਗਏ ਆਪਾਂ ਸ਼ਹਿਰ ਪਟਿਆਲੇ, ਜਾਣੀ ਕਿ ਪਟਿਆਲੇ ਸ਼ਹਿਰ ਦੀ ਬਿਲਕੁਲ ਬੁੱਕਲ ਦੇ ਵਿੱਚ ਪੈ ਜਾਂਦਾ ਪਿੰਡ ਧਾਮੋ ਮਾਜਰਾ। ਧਾਮੋ ਮਾਜਰੇ ਦੇ ਵਿੱਚ ਕਿਉਂ ਪਹੁੰਚੇ ਆ, ਤੁਸੀਂ ਸਾਰੇ ਸੱਜਣ ਪਹਿਚਾਣ ਗਏ ਹੋਵੋਗੇ, ਕਿਉਂਕਿ ਅੱਜ ਨਾ ਤੁਹਾਡੇ ਵਾਸਤੇ ਮਿੱਤਰੋ ਜਿਹੜੇ ਸੱਜਣ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਾਈ ਲੈਣਾ ਵੀ ਅੱਠ ਸੌ ਪਚਵੰਜਾ ਤੇ ਲੈਣਾ ਵੀ ਵਾਜਬ ਰੇਟ ਵਾਲਾ, ਮਤਲਬ ਤਸੱਲੀ ਵਾਲਾ ਟਰੈਕਟਰ ਹੋਵੇ ਪੂਰਾ। ਅੱਜ ਵਾਕਈ ਸੱਜਣੋ ਪੂਰੀ ਤਸੱਲੀ ਵਾਲਾ ਟਰੈਕਟਰ ਜਾਇਜ਼ ਰੇਟ ਦੇ ਵਿੱਚ ਜਿਹੜਾ ਬਣਨਾ ਨਾ, ਉਹ ਤੁਹਾਡੇ ਵਾਸਤੇ ਲੈ ਕੇ ਆਇਆ। ਧਰਮੇ ਪਹਿਲਾਂ ਤਾਂ ਮਾਰਦੇ ਚਾਰੇ ਪਾਸੇ ਕੈਮਰਾ, ਛਤਰੀ ਸੁਤਰੀ ਸਾਰੀ ਦਿਖਾ ਦੇ, ਟਾਇਰਾਂ ਦੀ ਕੰਡੀਸ਼ਨ ਦਿਖਾ ਦੇ। ਬਾਕੀ ਨਾ ਆਪਾਂ ਅੱਗੇ ਡਿਟੇਲ ਦੇ ਵਿੱਚ ਗੱਲ ਕਰਾਂਗੇ ਵੀ ਕਿੰਨਾ ਇਹ ਮਾਡਲ ਹੈ, ਕੀ ਰੇਟ ਦੇ ਵਿੱਚ ਬਣ ਜੂ ਤੇ ਕੀ ਬਾਈ ਦੀ ਲੋਕੇਸ਼ਨ ਆ, ਹਨਾ, ਕਿੱਥੇ ਜੇ ਬਾਈ ਦਾ ਘਰ ਪੈ ਜਾਂਦਾ, ਤੇ ਫਿਰ ਫੁੱਲ ਜਾਣਕਾਰੀ ਦਿੰਨੇ ਆ। ਲੈ ਵੀ ਮਿੱਤਰੋ, ਚਾਰੇ ਪਾਸਿਓਂ ਤੁਹਾਨੂੰ ਕੰਡੀਸ਼ਨ ਦਿਖਾਤੀ। ਪਹਿਲਾਂ ਤਾਂ ਵੱਡੀ ਗੱਲ ਇਹ ਹੈ ਕਿਉਂਕਿ ਇਹ ਟਰੈਕਟਰ ਹੈਗਾ ਉੱਨੀ ਸੌ ਅਠਾਨਵੇਂ ਮਾਡਲ, ਮਾਡਲ ਉੱਨੀ ਸੌ ਅਠਾਨਵੇਂ ਹੈ ਤੇ ਨੰਬਰ ਹੈਗਾ ਇਹਦਾ ਪੰਜਾਬ ਦਾ, ਹਨਾ। ਤੇ ਜੇ ਗੱਲ ਕਰੀਏ ਨਾ, ਖੋਲੀਏ, ਲੈ ਵੀ ਧਰਮੇ ਦਿਖਾ ਦੇ ਕਰਾਂ ਵਿੱਚੋਂ, ਆ ਸਾਰਾ ਕਲਰ ਨਾ ਬਾਈ ਓਰੀਜਨਲ ਆ, ਦੇਖ ਲਓ ਤੁਸੀਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਸੁੱਕਾ ਟਰੈਕਟਰ ਪਿਆ। ਤੇ ਬਹੁਤ ਟਰੈਕਟਰ ਨਹੀਂ ਨਾ ਐਂ ਪਏ ਹੁੰਦੇ ਨੇ ਲਿਬੜੇ ਕਾਲੇ ਤੇਲ ਦੇ ਨਾਲ। ਉਰੇ ਵੀ ਲਿਆ ਧਰਮੇ ਕੈਮਰਾ, ਸਾਰਾ ਦਿਖਾ ਦੇ ਕਰਾਂ ਹੇਠੋਂ, ਇੱਕ ਵੀ ਤੁਪਕਾ ਕਿਤੋਂ ਨਾ ਜਿਵੇਂ ਕਹਦੀ ਇਹ ਲੀਕਿੰਗ ਦਾ ਨਹੀਂ ਹੈਗਾ, ਪੂਰਾ ਮਤਲਬ ਗਰੰਟੀ ਵਾਲਾ ਟਰੈਕਟਰ ਹੈ, ਜਿਵੇਂ ਕਹਦੀ ਕਿ ਪੂਰੀ ਤਸੱਲੀ ਵਾਲਾ ਟਰੈਕਟਰ ਹੈ। ਮਾਡਲ ਵੀ ਉੱਨੀ ਸੌ ਅਠਾਨਵੇਂ ਆ ਤੇ ਨੰਬਰ ਵੀ ਇਹਦਾ ਪੰਜਾਬ ਦਾ, ਹਨਾ। ਵਿੱਚੋਂ ਕੰਡੀਸ਼ਨ ਦਿਖਾਤੀ ਧਰਮੇ, ਆ ਬਾਹਰੋਂ ਵੀ ਦਿਖਾ ਦੇ ਕਰਾਂ। ਆ ਜਿੰਨੀ ਕੰਡੀਸ਼ਨ ਆ ਬਈ ਸਾਰੀ ਓਰੀਜਨਲ ਹੈ, ਇਹ ਬਿਨਾ ਪਾਲਿਸ਼ ਤੋਂ ਟਰੈਕਟਰ ਆ ਜਿਹੜਾ ਲਿਸ਼ਕਾ ਮਾਰ ਰਿਹਾ, ਹਨਾ। ਤੇ ਜੇ ਗੱਲ ਕਰੀਏ ਬੰਪਰ ਇਹਦੇ ਲੱਗਿਆ ਹੋਇਆ, ਤੁਸੀਂ ਇਹ ਵੀ ਵੇਖ ਲਿਆ ਹੋਣਾ ਪੂਰਾ ਮਜ਼ਬੂਤੀ ਦੇ ਵਿੱਚ, ਹਨਾ। ਲਾਈਟਾਂ ਲੂਟਾਂ ਘੈਂਟ ਲੱਗੀਆਂ ਹੋਈਆਂ ਨੇ ਤੇ ਮੂਹਰਲੇ ਪਾਸੇ ਲੱਗੇ ਹੋਏ ਨੇ ਮਗਰਾੜ, ਹਨਾ। ਤੇ ਜੇ ਗੱਲ ਕਰੀਏ ਮੂਹਰਲੇ ਟਾਇਰ ਮਿੱਤਰੋ ਲਗਭਗ ਪੰਤਾਲੀ ਤੋਂ ਪੰਜਾਹ ਪੈਸੇ ਟਾਇਰ ਪਏ ਨੇ, ਯਾਨੀ ਕਿ ਹਾਫ ਟਾਇਰ ਪਏ ਆ, ਹਨਾ। ਹਿੱਸੇ ਹੁੱਸੇ ਦਾ ਕੋਈ ਕੰਮ ਨਹੀਂ ਭਾਲਦਾ ਟਰੈਕਟਰ। ਆਹ ਕਲਰ ਸਾਰਾ ਓਰੀਜਨਲ ਹੈ ਧਰਮੇ, ਆਹ ਕਲਰ ਦਿਖਾਤੀ ਸਾਰਾ ਓਰੀਜਨਲ ਹੈ, ਹਨਾ। ਤੇ ਆ ਆਹ ਦੇਖ ਲੈ ਟੈਂਕੀ ਟੂੰਕੀ ਦੀ ਆਹ ਮੀਟਰਾਂ ਮੂਟਰਾਂ ਵਾਲਾ ਪੂਰਾ ਬਕਸਾ ਜਿਵੇਂ ਕਹਿੰਦੀ ਸਾਫ਼ ਪਿਆ। ਤੇ ਜੇ ਗੱਲ ਕਰੀ ਹੁਣ ਨਾ ਇੰਡੀਕੇਟਰਾਂ ਦੀ, ਤਾਂ ਆ ਵੀ ਪੂਰੇ ਸਾਂਭੇ ਰਹੇ ਨੇ, ਜਾਲੀਆਂ ਜੂਲੀਆਂ ਪੂਰੀਆਂ ਘੈਂਟ ਬਾਈ ਦੀਆਂ ਲੱਗੀਆਂ ਹੋਈਆਂ ਨੇ। ਤੇ ਜੇ ਗੱਲ ਕਰੀਏ ਛਤਰੀ ਦੀ, ਤਾਂ ਤੁਸੀਂ ਦੇਖੋ ਨਾ ਕਿੰਨੇ ਸ਼ੌਂਕ ਦੇ ਨਾਲ ਬਾਈ ਦੀ ਛਤਰੀ ਜਿਹੜੀ ਤਿਆਰ ਕਰਾਈ ਹੋਈ ਹੈ ਤੇ ਵਾਟਰਪ੍ਰੂਫ ਕੱਪੜੇ ਦੀ ਛਤਰੀ ਹੈ, ਡੈਕ ਵਗੈਰਾ ਸਾਰਾ ਕੁਝ ਲੱਗਿਆ ਹੋਇਆ, ਹਨਾ। ਤੇ ਹੋਰ ਵੀ ਆ ਸਪੋਰਟਾਂ, ਇਹ ਨਹੀਂ ਵੀ ਇਕੱਲਾ ਪੈਪ ਜਿਹਾ ਲਾ ਕੇ ਮਤਲਬ ਸਾਰਿਆ ਹੋਇਆ, ਸਪੋਰਟਾਂ ਵੀ ਘੈਂਟ ਘੈਂਟ ਡਿਜ਼ਾਈਨ ਦੇ ਨਾਲ, ਹਨਾ, ਸ਼ਿੰਗਾਰੀਆਂ ਹੋਈਆਂ ਨੇ। ਤੇ ਜੇ ਗੱਲ ਕਰੀਏ ਨਾ ਬਾਈ ਹੁਣ ਪਿਛਲੇ ਟਾਇਰਾਂ ਦੀ, ਤੁਸੀਂ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਬਿਲਕੁਲ ਹੀ ਜਿਵੇਂ ਕਹਦੀਏ ਨਾ ਪਚਾਸੀ ਤੋਂ ਨੱਬੇ ਪੈਸੇ ਜਿਹੜੇ ਟਾਇਰ ਨੇ ਮਗਰਲੇ ਟਾਇਰ ਹੈਗੇ ਆ ਇਹਦੇ, ਹਨਾ। ਮਗਰਲੇ ਟਾਇਰ ਨੱਬੇ, ਗੁੱਡੀਅਰ ਦਾ ਦੇਖ ਲਓ, ਗੁੱਡੀਅਰ ਦੇ ਟਾਇਰ ਨੇ ਨੱਬੇ ਪੈਸੇ ਟਾਇਰ ਨੇ। ਤੇ ਹੋਰ ਵੀ ਆ ਧਰਮੇ, ਆ ਦੇਖੋ ਫੱਟੀ ਫੁੱਟੀ ਪੂਰੀ ਲੱਗੀ ਹੋਈ ਹੈ, ਨੰਬਰ ਸਮਾਣੇ ਦਾ, ਯਾਨੀ ਕਿ ਪੀ ਬੀ ਬਿਆਲੀ ਸਮਾਣੇ ਦਾ ਨੰਬਰ ਹੈ। ਆਹ ਟਿਊਬਾਂ ਡੱਬਾਂ ਦਾ ਕਰਾ ਬਾਈ ਚੈੱਕ, ਹਨਾ, ਟਿਊਬਾਂ ਦਾ ਚੈੱਕ ਕਰਾ ਦੇ ਮਿੱਤਰੋ, ਪੂਰਾ ਜਿਵੇਂ ਕਹਿੰਦੀ ਯਾਰ ਗਰੰਟੀ ਵਾਲਾ ਟਰੈਕਟਰ ਹੈ ਜੇ ਕਿਸੇ ਸੱਜਣ ਨੇ ਖਰੀਦਣਾ। ਤੇ ਹੋਰ ਵੀ ਤੁਹਾਨੂੰ ਦਿਖਾਉਣਾ, ਲੈਂਕਾ ਡੰਡਾ ਫੱਟੀ ਸਾਰਾ ਕੁਝ ਇਹਦੇ ਨਾਲ ਮਿਲੂਗਾ, ਬੈਕ ਤੇ ਵੀ ਲਾਈਟਾਂ ਲੂਟਾਂ ਲੱਗੀਆਂ ਹੋਈਆਂ ਨੇ, ਹਨਾ। ਇੱਧਰ ਇੱਧਰਲਾ ਰਿਮ ਕਰਵਾ ਦੇ ਚੈੱਕ ਧਰਮੇ, ਹਨਾ, ਯਾਨੀ ਕਿ ਪੂਰਾ ਘੈਂਟ ਪਿਆ। ਤੇ ਆਹ ਪੈਰ ਪੂਰਦਾਨ ਦਿਖਾ ਦੇ ਲੈ, ਹਨਾ, ਪੈਰਾਂ ਦੇ ਨਾਲ ਆਹ ਦਿਖਾ ਦੇ ਲੈ, ਆਹ ਦੇਖੋ ਕਿੰਨੀ ਬਾਡੀ ਲਾਈਨ ਦਾ ਕਿੰਨਾ ਟਰੈਕਟਰ ਸਾਰਾ ਸਾਫ਼ ਹੈ, ਹਨਾ।
ਓਕੇ ਨਹੀਂ ਨਾ। ਤੇ ਬਾਈ ਕਹਿੰਦਾ ਵੀਰੇ ਇੰਜਨ ਗੇਅਰ ਦੀ ਸਾਡੀ ਪੂਰੀ ਫੁੱਲ ਗਾਰੰਟੀ ਹੈ। ਤੇ ਜੇ ਗੱਲ ਕਰੀਏ ਨਾ ਇਹਦੀ ਸਟਾਰਟਿੰਗ ਦੀ, ਉਸਤਾਦ ਇਹਨੂੰ ਸਟਾਰਟ ਕਰਕੇ ਦਿਖਾਇਓ ਬਾਈ। ਲੈ ਮਿੱਤਰੋ, ਆਪਾਂ ਤਾਂ ਫਕਾਰਾ ਦੇਖਦੇ ਆ, ਲੋਕ ਸਵਰਾਜ ਦੇ ਦੀਵਾਨੇ ਨੇ, ਕਾਇਲ ਨੇ ਨਾ, ਤੇ ਦੇਖਦੇ ਆ ਵੀ ਸਟਾਰਟਿੰਗ ਕੀ ਕਹਿੰਦੀ ਆ ਟਰੈਕਟਰ ਦੀ। ਮੂਹਰੇ ਵੀ ਲਿਖਿਆ ਹੋਇਆ ਸਰਬੰਸ ਦਾਨੀਆਂ ਵੀ ਦੇਣਾ ਕੌਣ ਦਊਗਾ ਤੇਰਾ। ਹਾਂ ਲੈ ਦੇ ਦੇ ਕਰਾ ਪੂਰੀ ਰੇਸ ਦੇ ਦੇ ਟਰੈਕਟਰ ਦੀ, ਹੋਰ ਦੇ ਦੇ, ਖੋਲ ਦੇ ਖੋਲ ਦੇ ਮਾਰ ਕੇ ਚੱਕ ਵੀ ਮਿੱਤਰਾ। ਹਾਂ ਫਕਾਰਾ ਦਾ ਟਰੈਕਟਰ ਦਾ ਬਾਈ ਕਹਿੰਦਾ ਵੀਰੇ ਏਡੀ ਕੁ ਸਾਡੀ ਫੁੱਲ ਗਾਰੰਟੀ ਹੈ ਵੀ ਕੋਈ ਵੀ ਸੱਜਣ ਜਿਹਨੇ ਵੀ ਟਰੈਕਟਰ ਲਿਜਾਣਾ ਨਾ ਵੀ ਆ ਜੇ ਤੇ ਵਾਹ ਬੂ ਕੇ ਜਦੋਂ ਅਗਲੇ ਦੇ ਦਿਲ ਨੂੰ ਤਸੱਲੀ ਹੋ ਗਈ ਵੀ ਟਰੈਕਟਰ ਬਾਈ ਸਾਡਾ ਪੂਰਾ ਓਕੇ ਹੈ, ਤਾਂ ਕਹਿੰਦਾ ਫੇਰ ਸਾਈ ਦੀ ਗੱਲ ਕਰੇ। ਦੁਬਾਰਾ ਫੇਰ ਦੱਸ ਦਿੰਨੇ ਆ, ਪਿੰਡ ਧਾਮੋ ਮਾਜਰਾ, ਪਟਿਆਲਾ ਜ਼ਿਲ੍ਹੇ ਦੇ ਬਿਲਕੁਲ ਬੁੱਕਲ ਦੇ ਵਿੱਚ ਪਿੰਡ ਪੈ ਜਾਂਦਾ। ਉੱਨੀ ਸੌ ਅਠਾਨਵੇਂ ਮਾਡਲ ਹੈ ਤੇ ਨੰਬਰ ਟਰੈਕਟਰ ਦਾ ਹੈਗਾ ਮਿੱਤਰੋ ਪੰਜਾਬ ਦਾ। ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈ। ਤੇ ਜੇ ਗੱਲ ਕਰੀਏ ਰੇਟ ਦੀ, ਰੇਟ ਬਾਈ ਨੇ ਸਿਰਫ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਕੀਤੀ ਹੈ। ਕਹਿੰਦਾ ਵੀਰੇ ਸਿਰਫ ਇਹ ਦੇਣ ਲੈਣ ਜਿਹੀ ਹੈ, ਕਹਿੰਦਾ ਤਸੱਲੀ ਆਪਣੀ ਟਰੈਕਟਰ ਦੀ ਪੂਰੀ ਹੈ। ਤੇ ਜੇ ਗੱਲ ਕਰੀਏ ਲੋਕੇਸ਼ਨ ਦੀ, ਜਦੋਂ ਸੰਗਰੂਰ ਤੋਂ ਜਾਂਦੇ ਆ ਪਟਿਆਲੇ ਦੇ ਵਿੱਚ ਐਂਟਰ ਹੋ ਕੇ ਭਾਖੜਾ ਨਹਿਰ ਆ ਗਈ, ਨਹਿਰ ਦੇ ਬਿਲਕੁਲ ਨਾਲ ਹੀ, ਮਤਲਬ ਭਿੰਡਰ ਫਾਰਮ ਦੇ ਨਾਲ ਹੀ ਮੁੜ ਜਾਣਾ, ਸਿੱਧੀ ਸੜਕ ਉਰੇ ਆ ਜਾਂਦੀ ਹੈ। ਓਕੇ ਮਿੱਤਰੋ, ਬਾਕੀ ਆਪਾਂ ਨੰਬਰ ਬਾਈ ਦਾ ਨਾ ਸਕਰੀਨ ਤੇ ਚਲਾਤਾ, ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ, ਦੁਬਾਰਾ ਫੇਰ ਦੱਸ ਦਿੰਦਾ, ਜੇ ਕਿਸੇ ਸੱਜਣ ਨੇ ਇਹ ਅੱਠ ਸੌ ਪਚਵੰਜਾ ਟਰੈਕਟਰ ਖਰੀਦਣਾ, ਪਿੰਡ ਧਾਮੋ ਮਾਜਰਾ ਤੇ ਬਿਲਕੁਲ ਪਟਿਆਲੇ ਜ਼ਿਲ੍ਹੇ ਦੀ ਬੁੱਕਲ ਦੇ ਵਿੱਚ ਪਿੰਡ ਪੈ ਜਾਂਦਾ। ਬਾਕੀ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਫਟਾਫਟ ਫੋਨ ਲਾ ਲਓ ਬਾਈ ਦਾ। ਸਿਰਫ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਟਰੈਕਟਰ ਦੀ ਡਿਮਾਂਡ ਹੈ। ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਵਾਲਾ ਟਰੈਕਟਰ ਹੈ, ਨੰਬਰ ਪੰਜਾਬ ਦਾ, ਕਰੋ ਸੰਪਰਕ ਫਟਾਫਟ।